ਮਾੜੀ ਲਾਅ ਐਂਡ ਆਰਡਰ ਕਰਕੇ ਅੱਜ ਕੀ ਉਸ ਬੱਚਿਆਂ ਦਾ ਪਿਓ ਜਾਂ ਇਹਦਾ ਘਰ ਦਾ ਸਾਈਂ ਜਾਂ ਇਹਦਾ ਲਾਡਲਾ ਮੁੜ ਆਊ ਕਿ ਨਹੀਂ? ਕਿਵੇਂ ਮੁੜੂਗਾ? ਅਫਸੋਸ ਦੀ ਗੱਲ ਹੈ ਕਿ ਇਹ ਕਲੀਅਰ ਕੱਟ ਪ੍ਰਸ਼ਾਸਨ ਦਾ, ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਮਿਲੀ ਭੁਗਤ ਨਾਲ ਇਹ ਮਰਡਰ ਹੋਇਆ। ਔਰ ਮੈਂ ਸਪਸ਼ਟ ਕਹਿਣਾ, ਇਸ ਮਰਡਰ ਲਈ ਪਰਚਾ ਦਰਜ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਤੇ, ਹੋਮ ਮਿਨਿਸਟਰ ਤੇ, ਕਿਉਂਕਿ ਇਹ ਮੈਂ ਤਾਂ ਕਹਿ ਰਿਹਾ, ਇੱਕ ਚੁਣਿਆ ਹੋਇਆ ਨੁਮਾਇੰਦਾ ਸਭ ਤੋਂ ਵੱਧ ਵੋਟਾਂ ਨਾਲ, ਸਭ ਤੋਂ ਵੱਧ, ਮੈਂ ਫੇਰ ਗੱਲ ਰਿਪੀਟ ਕਰ ਰਿਹਾ, ਸਭ ਤੋਂ ਵੱਧ ਵੋਟਾਂ ਨਾਲ ਲੋਕਾਂ ਨੇ ਇਹਨੂੰ ਜਿਤਾਇਆ ਸੀ, ਕਾਉਂਸਲਰ ਬਣਾਇਆ ਸੀ। ਔਰ ਦੂਜੀ ਵਾਰੀ ਦਾ ਕਾਉਂਸਲਰ, ਜੇ ਉਹਦੀ ਜਾਨ ਸੁਰੱਖਿਅਤ ਨਹੀਂ, ਉਹਦੀ ਹਿਫਾਜ਼ਤ ਯਕੀਨੀ ਨਹੀਂ ਬਣਾ ਸਕਦੇ, ਤੇ ਤੁਸੀਂ ਆਮ ਲੋਕਾਂ ਦੇ, ਸਧਾਰਨ ਲੋਕਾਂ ਨੂੰ ਕੀ ਲਾਅ ਐਂਡ ਆਰਡਰ, ਕੀ ਸਿਕਿਉਰਿਟੀ ਦਵੋਗੇ ਜੀ? ਦੂਜੀ ਗੱਲ ਤੁਹਾਨੂੰ ਮੈਂ ਇਸ ਪਰਿਵਾਰ ਦਾ, ਇਹ ਨਾਮੀ ਪਰਿਵਾਰ ਹੈ ਔਰ ਇਸ ਪਰਿਵਾਰ ਦਾ ਪਿਛੋਕੜ ਇਸ ਗੱਲ ਤੋਂ ਸਮਝੋ ਕਿ ਦਾਦਾ ਜੀ, ਫੋਟੋ ਖੋਲੀ, ਦਾਦਾ ਜੀ ਇਹਨਾਂ ਦੇ ਚਾਰ ਵਾਰੀ ਦੇ ਕਾਉਂਸਲਰ ਨੇ। ਆ ਸਾਜੀਤ ਸਿੰਘ ਹੋਰੀ ਚਾਰ ਵਾਰੀ ਆਪ ਕਾਉਂਸਲਰ ਰਹੇ ਆ, ਦੋ ਵਾਰੀ ਰਜਿੰਦਰ ਸਿੰਘ ਬਾਮਣ ਰਹਿ ਚੁੱਕਿਆ, ਹੁਣ ਸੀਗਾ, ਚੱਲ ਰਿਹਾ ਸੀ ਦੂਜੀ ਵਾਰੀ। ਔਰ ਜਿਹਨੇ ਇੱਕ ਵਾਰੀ ਨਹੀਂ ਜੀ, ਅਨੇਕਾਂ ਵਾਰੀ ਐਸਐਚਓ ਤੋਂ ਲੈ ਕੇ, ਸਬ ਇੰਸਪੈਕਟਰ ਤੋਂ ਲੈ ਕੇ, ਏਐਸਆਈ ਤੋਂ ਲੈ ਕੇ ਐਸਐਸਪੀ ਤੱਕ ਆਪਦੀਆਂ ਦਰਖਾਸਤਾਂ ਦਿੱਤੀਆਂ। ਜਿਹੜਾ ਸਧਾਰਨ ਬੰਦਾ ਉਹ ਤਾਂ ਵੱਧ ਤੋਂ ਵੱਧ ਇੱਥੇ ਤੱਕ ਹੀ ਪਹੁੰਚ ਕਰ ਸਕਦਾ ਨਾ, ਭਗਵੰਤ ਮਾਨ ਨੇ ਤਾਂ ਉਹਨੂੰ ਲੱਭਣਾ ਨਹੀਂ। ਮਗਰ ਜਿਹੜੀ ਪੁਲਿਸ ਕੱਲ੍ਹ ਦੀ ਮੈਂ ਵੇਖ ਰਿਹਾ ਸੀ, ਕਹਿ ਰਿਹਾ ਕਿ ਸਾਨੂੰ ਤਾਂ ਕਦੇ ਪਰਿਵਾਰ ਨੇ ਕਿਹਾ ਹੀ ਨਹੀਂ, ਮਾਤਾ ਦਾ ਝੂਠਾ ਬਣਾਤਾ ਕੱਲ੍ਹ, ਕਹਿਤਾ, ਮਾਤਾ ਨੇ ਕਹਿਤਾ ਕਿ ਸਿਕਿਉਰਿਟੀ ਨਹੀਂ ਮਿਲੀ। ਇੱਕ ਪਾਸੇ ਜਿਹਦਾ ਪੁੱਤ ਚਲੇ ਗਿਆ ਹੋਵੇ, ਤੁਸੀਂ ਉਹਦੇ ਨਾਲ ਅਫਸੋਸ ਤਾਂ ਕਰ ਨਹੀਂ ਰਹੇ, ਦੁੱਖ ਸਾਂਝਾ ਕਰ ਨਹੀਂ ਰਹੇ, ਮਾਤਾ ਨੂੰ ਝੂਠਾ ਠਹਿਰਾਉਣਾ ਸ਼ੁਰੂ ਕਰਤਾ। ਉਹ ਮਾਂ ਕਮਲੀ ਨਹੀਂ ਆ, ਮਾਂ ਕਮਲੀ ਕਰਤੀ ਆ ਤੁਹਾਡੇ ਇਸ ਲਾਅ ਐਂਡ ਆਰਡਰ ਦੀ ਸਥਿਤੀ ਕਰਕੇ।